Honey Sethi ਜਿਹੜਾ ਸਮਾਜ ਸੇਵੀ ਬਣਿਆ ਫਿਰਦਾ ਹੈ, ਇਹਨੇ ਇੱਕ ਵਾਰੀ ਵੀ ਆ ਕੇ ਆਪਣਾ ਬੱਚਾ ਤਾਂ ਦੇਖਿਆ ਹੀ ਹੋਣਾ ਵੀ ਮੇਰੀ ਝੋਲੀ 'ਚ ਹੈਗਾ। ਇੱਕ ਵਾਰੀ ਵੀ ਨਹੀਂ ਕਿਹਾ ਬਾਹਰ ਗਰਮੀ 'ਚ ਹੈ ਵੀ ਅੰਦਰ ਆ ਜਾ।
ਕਹਿੰਦੀ ਮੈਨੂੰ ਪਾਣੀ ਨਹੀਂ ਪੁੱਛਿਆ, ਬਰਾਤ ਲੈ ਕੇ ਆਈ ਸੀ ਤੂੰ, ਮੇਰਾ ਜਲੂਸ ਕੱਢਣੀ ਆਈ ਸੀ। ਜਦੋਂ ਅੰਦਰ ਆਈ, ਇੱਥੇ ਘੱਟੋ ਘੱਟ ਨਹੀਂ ਤਾਂ 10 ਗੱਡੀਆਂ ਖੜੀਆਂ ਸੀ, ਅੰਦਰ ਬੰਦੇ ਬੈਠੇ ਸੀ। ਕੀ ਉਹਨਾਂ ਮੂਹਰੇ ਮੇਰੀ ਇਮੇਜ ਬਣੀ ਹੋਊਗੀ ਵੀ ਇਹਦੀ ਵਾਈਫ ਬਾਹਰ ਬੈਠੀ ਹੈ, 9 ਮਹੀਨੇ ਦਾ ਬੱਚਾ ਬਾਹਰ ਬੈਠਾ, ਕਿਸੇ ਨੂੰ ਆਪਣਾ ਬੱਚਾ ਪਿਆਰਾ ਨਹੀਂ।
ਤੇ ਮੈਨੂੰ ਪੈਸੇ ਮੇਰੀ ਮੰਗ ਹੈ ਵੀ ਮੈਨੂੰ ਪ੍ਰਾਪਰਟੀ ਇੱਥੋਂ ਨਹੀਂ ਹੈ, ਜੇ ਕਹਿੰਦੇ ਰੈਂਟ ਤੇ ਹੈ, ਹੈਗੀ ਤਾਂ ਰੈਂਟ ਤੇ ਹੀ ਹੈ। ਇਹਨਾਂ ਨੇ ਐਗਰੀਮੈਂਟ ਮੇਰੇ ਨਾਮ ਤੇ ਕੀਤਾ ਸੀ ਪਹਿਲਾਂ।
ਇਹ ਤਾਂ ਕਹਿੰਦੇ ਦੁਕਾਨ ਵੀ ਮੇਰੀ ਹੈ, ਕਾਗਜ਼ਾ ਲੈ ਲੈ, ਅੰਦਰ ਆ ਜਾ। ਅੰਦਰ ਕਿਉਂ ਨਹੀਂ ਆਈ? ਤੂੰ ਕਾਗਜ਼ ਮੰਗੋ, ਪ੍ਰਸ਼ਾਸਨ ਦੀ ਬਾਤ ਦੀ ਗੱਲ ਹੈ। ਮੈਂ ਕਹਿੰਦਾ ਤੂੰ ਕਾਗਜ਼ ਲਿਆ, ਮੈਂ ਇੱਥੋਂ ਉੱਠ ਜਾਣਾ।
ਅੱਜ ਮੈਂ ਆਪਣੀ ਮਰਜ਼ੀ ਦੇ ਨਾਲ ਆਈ ਹਾਂ, ਮੇਰੇ ਹੱਥ 'ਚ ਬੱਚਾ ਹੈ, ਮੈਂ ਬੱਚੇ ਦੀ ਕਸਮ ਖਾ ਕੇ ਕਹਿੰਦੀ ਹਾਂ, ਮੇਰੀ ਕੋਈ ਪ੍ਰਿੰਕਲ ਵੀਰੇ ਨੇ ਨਹੀਂ ਮੈਨੂੰ ਕਿਹਾ ਤੂੰ ਜਾ ਕੇ ਉੱਥੇ ਬੈਠ, ਇਹਨਾਂ ਦਾ ਇੱਦਾਂ ਕਰ। ਇਹਨਾਂ ਦੇ ਹੁਣ ਵੀ ਮਨ 'ਚ ਚੱਲਦਾ ਹੋਏਗਾ ਵੀ ਇਹਨੂੰ ਪ੍ਰਿੰਕਲ ਨੇ ਪਿੱਛੋਂ ਸ਼ਹਿ ਦਿੱਤੀ ਹੈ।
ਜਿਹਦੇ ਨਾਲ ਮੇਰਾ ਪਰਚਾ ਚੱਲਦਾ, ਤੂੰ ਉਹਦੀ ਗੱਡੀ ਤੇ ਚੜ੍ਹ ਕੇ ਐਸਐਸਪੀ ਮੈਡਮ ਕੋਲ ਜਾਨੀ ਹੈ ਤੇ ਉਹਦਾ ਨਾਮ ਕਿਵੇਂ ਨਹੀਂ ਆਊਗਾ ਵਿੱਚ ਯਾਰ?
ਕਹਿੰਦਾ ਬਸ ਦੇ ਦਾਂਗੇ 10 ਲੱਖ, 10 ਲੱਖ ਰੁਪਈਆ ਦੇ ਦਾਂਗੇ ਇਹਨੂੰ, ਉਹ ਬੇਟਾ ਮੇਰੇ ਕੋਲ ਰਹੇਗਾ ਵੱਡਾ, ਛੋਟਾ ਰੱਖਿਆ ਹੋਇਆ ਇਹਨੇ, ਕੋਈ ਗੱਲ ਨਹੀਂ, ਮੈਨੂੰ ਡਿਵੋਰਸ ਚਾਹੀਦਾ, ਇਹਨੇ ਖੁਦ ਕਿਹਾ Honey Sethi ਨੇ।
ਹੁਣ ਤੁਸੀਂ ਤਲਾਕ ਦੇਣਾ ਚਾਹੁੰਦੇ ਹੋ? ਕਿਉਂਕਿ ਉਹਨਾਂ ਨੇ ਕਿਹਾ ਕਿ Honey Sethi ਦਾ ਬਿਆਨ ਹੈ ਕਿ ਮੈਂ ਤਲਾਕ ਦੇਣਾ ਚਾਹੁੰਦਾ।
ਮੈਂ ਇਸ ਬਾਰੇ ਕੋਈ ਜਵਾਬ ਨਹੀਂ ਬਾਈ ਜੀ ਦੇਣਾ ਚਾਹੁੰਦਾ। ਬਾਈ ਜੀ, ਮੈਂ ਕਿਸੇ ਨੂੰ ਕਿਹਾ? ਕਤਿਆਲ ਸਾਹਿਬ, ਤੁਸੀਂ ਸੁਣਿਆ?
ਉਹਨਾਂ ਦਾ ਅੱਜ ਤੁਸੀਂ ਇੱਥੇ ਸੇਠੀ ਸ਼ੂ ਸਟੋਰ ਦੇ ਬਾਹਰ ਬੈਠੇ ਹੋ, ਕੀ ਕਾਰਨ ਕੀ ਹੈ, ਕਿਉਂ ਅੱਜ ਤੁਹਾਨੂੰ ਇੱਥੇ ਬਾਹਰ ਬਹਿਣਾ ਪਿਆ?
ਮੈਂ 29 ਅਪ੍ਰੈਲ ਨੂੰ ਇਹਨਾਂ ਨੇ ਮੈਨੂੰ ਘਰੋਂ ਕੱਢਿਆ ਸੀ ਕੁੱਟਮਾਰ ਕਰਕੇ ਇਹਦੀ ਮੰਮੀ ਨੇ, ਤੇ ਅੱਜ 19 18 19 ਦਿਨ ਹੋ ਗਏ ਤੇ ਮੇਰੇ ਪੇਕਿਆਂ ਦੇ ਥਰੂ ਹੀ ਮੈਂ ਰਹਿ ਰਹੀ ਹਾਂ। ਕੋਈ ਇਹਨਾਂ ਨੇ ਕੋਈ ਪੈਸਾ, ਕੋਈ ਕੱਪੜਾ ਮੇਰਾ ਕੋਈ ਕੁਛ ਨਹੀਂ ਦਿੱਤਾ। ਅੱਜ ਮੈਨੂੰ ਹਾਰ ਕੇ ਆਉਣਾ ਪਿਆ ਕਿਉਂਕਿ ਮੇਰੇ ਪਾਪਾ ਵੀ 2 ਦਿਨ ਤੋਂ ਬਹੁਤ ਬਿਮਾਰ ਹੋ ਰਹੇ ਹੈ, ਉਹ ਠੀਕ ਨਹੀਂ ਹੈ। ਉਹਨਾਂ ਨੂੰ ਵੈਸੇ ਪੈਰਾਲਾਈਜ਼ ਦਾ ਅਟੈਕ ਆਇਆ ਸੀ, ਉਹ ਹੁਣ ਇੱਕ ਦੋ ਦਿਨ ਤੋਂ ਠੀਕ ਨਹੀਂ ਹੈ, ਬਟ ਹਾਰ ਕੇ ਮੈਨੂੰ ਇੱਥੇ ਆਉਣਾ ਪਿਆ ਵੀ ਮੈਂ ਆਪਣੇ ਬੱਚਾ, 10 ਸਾਲ ਦਾ ਮੇਰਾ ਬੇਟਾ ਹੈ ਜਿਹੜਾ ਇਹਨਾਂ ਕੋਲ ਹੈ, Honey Sethi ਉਹਨਾਂ ਕੋਲ ਇਹਨਾਂ ਨੇ ਰੱਖਿਆ ਹੋਇਆ। ਮੈਂ ਆਪਣਾ ਬੇਟਾ ਲੈਣ ਆਈ ਹਾਂ ਤੇ ਮੈਨੂੰ ਪ੍ਰਾਪਰਟੀ, ਮੈਨੂੰ ਖਰਚਾ ਮੈਨੂੰ ਚਾਹੀਦਾ। ਮੈਂ ਹੁਣ ਘਰ ਵਾਪਸ ਤਾਂ ਜਾਊਂਗੀ ਨਹੀਂ, ਆਪਣੇ ਪੇਕੇ ਵੀ ਨਹੀਂ ਹੁਣ ਜਾਊਂਗੀ, ਤੇ ਮੈਨੂੰ ਖਰਚਾ ਚਾਹੀਦਾ, ਮੈਨੂੰ ਮਕਾਨ ਲੈ ਕੇ ਦੇਵੇ ਹੁਣ ਬਾਹਰ ਇੱਥੇ।
ਗੱਲਬਾਤ ਨਹੀਂ ਕੀਤੀ ਜਿਵੇਂ ਕੋਈ ਜੇਕਰ ਗੱਲ ਕਰੀਏ ਕਿ ਤੁਸੀਂ ਲੀਗਲੀ ਐਡਵਾਈਜ਼ਰ ਜਿਹੜਾ ਉਸ ਥਰੂ ਜਿਵੇਂ ਤੁਸੀਂ ਇੱਕ ਰਿਕੁਐਸਟ ਰੇਜ਼ ਕੀਤੀ, ਉਸ ਤਰੀਕੇ ਦੇ ਨਾਲ ਤੁਸੀਂ ਆਪਣਾ ਬੱਚਾ ਮੰਗਣਾ ਜਾਂ ਫਿਰ ਕੋਈ ਵੀ ਤੁਸੀਂ ਰਹਿਣਾ ਚਾਹੁੰਦੇ ਹੋ ਕਿ ਨਹੀਂ ਰਹਿਣਾ ਚਾਹੁੰਦੇ, ਕੁਝ ਇਸ ਤਰੀਕੇ ਦੇ ਨਾਲ ਨਹੀਂ ਤੁਸੀਂ ਮੰਗ ਕੀਤੀ। ਅੱਜ ਤੁਸੀਂ ਸਿੱਧਾ ਇੱਥੇ ਆ ਕੇ ਬੈਠੇ ਹੋ, ਕੀ ਕੋਈ ਗੱਲਬਾਤ ਹੋਈ ਹੋਰ ਕੁਝ ਕਿਸੇ ਦੇ ਨਾਲ?
ਹਾਂਜੀ, ਇੱਕ ਮਨਿੰਦਰ ਵੀਰ ਹੈ, NGO team ਤੋਂ ਹੈ, ਉਹਨਾਂ ਨਾਲ ਹੋਈ ਸੀ ਗੱਲਬਾਤ।
ਜੀ
ਉਹ ਕਹਿੰਦੇ ਤੁਸੀਂ ਦਰਖਾਸਤ ਵਾਪਸ ਲੈ ਲਓ ਤੇ ਕੋਈ ਵੀਡੀਓ ਨਹੀਂ ਪਾਣੀ। ਆਪਾਂ ਹਫਤੇ ਤੋਂ ਕੋਈ ਹੁਣ ਸੋਸ਼ਲ ਮੀਡੀਆ ਤੇ ਕੋਈ 5-6 ਦਿਨ ਤੋਂ ਵੀਡੀਓ ਨਹੀਂ ਪੈ ਰਹੀ, ਬਟ ਉਹ ਹੁਣ ਇੱਕ ਦੋ ਦਿਨ ਤੋਂ ਕਹਿੰਦੇ ਸੀ ਤੁਹਾਡਾ ਬੱਚਾ ਤੁਹਾਨੂੰ ਮਿਲਾਵਾਂਗੇ, ਬਟ ਹੁਣ ਅੱਜ ਵੀ ਕਿੰਨੀਆਂ ਇਹ ਮਨਿੰਦਰ ਵੀਰ ਹੈ, NGO ਤੋਂ ਹੈ ਵੀਰਾ, ਵੱਡਾ ਵੀਰ ਹੈ, ਤੇ ਉਹਨਾਂ ਨੇ ਕਿਹਾ ਸੀ, ਬਟ ਅੱਜ ਉਹਨਾਂ ਨੇ ਨਾ ਮੇਰੇ ਬ੍ਰਦਰ ਦੇ ਫੋਨ ਚੱਕੇ ਹੈ, ਨਾ ਅੱਜ ਮੇਰੇ ਫੋਨ ਚੱਕੇ ਹੈ।
ਬਿਲਕੁਲ। ਇਹ ਕਿਹਨਾਂ ਨੇ ਕਿਹਾ ਸੀ? ਜੀ ਜੀ ਜੀ।
ਹਾਰ ਕੇ ਮੈਨੂੰ ਅੱਜ ਆਉਣਾ ਪਿਆ ਇੱਥੇ। ਹਫਤਾ ਵੇਟ
ਜੇ ਉਹਨਾਂ ਨੇ ਕਿਹਾ ਸੀ ਤਾਂ ਤੁਹਾਨੂੰ ਉਡੀਕ ਕਰਨੀ ਚਾਹੀਦੀ ਸੀ।
ਵੀਰੇ, ਹਫਤਾ ਵੇਟ ਕੀਤੀ ਹੈ ਤਾਂ ਹੀ ਮੈਂ ਅੱਜ ਆਈ ਹਾਂ। ਹਾਂਜੀ ਹਾਂਜੀ, ਹਫਤਾ ਵੇਟ ਕਰਕੇ ਹੀ ਆਈ ਹਾਂ।
ਜੀ ਜੀ।
ਕੋਈ ਐ ਨਹੀਂ ਅੱਜ ਹੀ ਕਿਹਾ ਸੀਗਾ, ਮੈਨੂੰ 3-4 ਦਿਨ ਪਹਿਲਾਂ ਵੀ ਕਿਹਾ ਸੀ ਅਸੀਂ ਮਿਲਦੇ ਹਾਂ, ਬੈਠਦੇ ਹਾਂ, ਇਹਨਾਂ ਦਾ ਵੀ ਪੱਖ ਰੱਖਦੇ ਹਾਂ। ਇਹਨਾਂ ਨੇ ਹਨੀ ਦਾ ਰੱਖਿਆ। ਮੈਂ ਵੀਰੇ ਨੂੰ ਸਪੈਸ਼ਲ ਮੈਸੇਜ ਕੀਤਾ, ਮੈਨੂੰ ਵੀ ਪੁੱਛੋ ਇੱਕ ਵਾਰੀ, ਤੁਸੀਂ ਨਹੀਂ ਆਉਂਗੇ ਅਸੀਂ ਖੁਦ ਆਵਾਂਗੇ ਤੁਹਾਡੇ ਕੋਲ, ਬਟ ਇਹਨਾਂ ਨੇ ਸਾਨੂੰ ਕੋਈ ਜਵਾਬ ਨਹੀਂ ਦਿੱਤਾ।
ਕਿੰਨੇ ਸਮੇਂ ਤੋਂ ਬੈਠੇ ਹੋ ਤੁਸੀਂ ਇੱਥੇ?
ਇੱਥੇ ਹੋ ਗਿਆ 1.5 ਘੰਟਾ ਹੋ ਗਿਆ। ਇੱਕ ਹੋਰ ਗੱਲ, ਇਹ Honey Sethi ਜਿਹੜਾ ਸਮਾਜ ਸੇਵੀ ਬਣਿਆ ਫਿਰਦਾ ਹੈ, ਇਹਨੇ ਇੱਕ ਵਾਰੀ ਵੀ ਆ ਕੇ ਆਪਣਾ ਬੱਚਾ ਤਾਂ ਦੇਖਿਆ ਹੀ ਹੋਣਾ ਵੀ ਮੇਰੀ ਝੋਲੀ 'ਚ ਹੈਗਾ। ਇੱਕ ਵਾਰੀ ਵੀ ਨਹੀਂ ਕਿਹਾ ਬਾਹਰ ਗਰਮੀ 'ਚ ਹੈ ਵੀ ਅੰਦਰ ਆ ਜਾ। ਤੁਸੀਂ ਇੱਥੋਂ ਹੀ ਲਗਾ ਲਓ ਕਿ ਕੀ ਹਿਸਾਬ ਕਿਤਾਬ ਹੈ ਫਿਰ।
ਪਰ ਉਹਨਾਂ ਦਾ ਤਾਂ ਕਹਿਣਾ ਹੈ ਕਿ ਮੈਂ ਜਿਹੜਾ ਸੁਲ੍ਹਾ ਕਰਨਾ ਚਾਹੁੰਦਾ, ਮੇਰੇ ਨਾਲ ਆ ਕੇ ਰਹਿਣ, ਮੈਂ ਤਿਆਰ ਹਾਂ। ਤੇ ਤੁਸੀਂ ਤਿਆਰ ਹੋ ਜੇਕਰ ਉਹ ਤਿਆਰ ਹੁੰਦੇ ਨੇ ਨਾਲ ਰਹਿਣ ਨੂੰ?
ਹਾਂਜੀ, ਮੈਂ ਬਿਲਕੁਲ ਤਿਆਰ ਹਾਂ। ਮੈਂ ਪਹਿਲਾਂ ਵੀ ਇਹ ਇੰਟਰਵਿਊ 'ਚ ਕਿਹਾ ਸੀਗਾ ਵੀ ਮੈਂ ਬਿਲਕੁਲ ਤਿਆਰ ਹਾਂ। ਹੁਣ ਵੀ ਮੈਰੋ ਬਾਬਾ ਹੀ ਬੈਠੇ ਸੀ 2-3 ਦਿਨ ਤੋਂ ਸਾਡੇ ਵਿੱਚ। ਬਾਬਾ ਜੀ ਨੇ ਪਹਿਲਾਂ ਮੈਨੂੰ ਪੁੱਛਿਆ, ਕਹਿੰਦੇ ਤੂੰ ਤਿਆਰ ਹੈ? ਮੈਂ ਕਿਹਾ ਮੈਂ ਆਪਣੇ ਬੱਚਿਆਂ ਕਰਕੇ ਤਿਆਰ ਹਾਂ, ਬਾਹਰ ਮਕਾਨ ਲੈ ਲੈ, ਘਰ ਦੇ ਕਲੇਸ਼ ਤੋਂ। ਜਿਹੜੀ ਮੇਰੀ ਮੰਮੀ ਨੇ ਹਰਕਤ ਕੀਤੀ ਹੈ, ਮੇਰੇ ਬਾਲ ਪੁੱਟ ਕੇ ਮੈਨੂੰ ਘਸੀੜਿਆ ਬਿਨਾਂ ਗਲਤੀ ਤੋਂ, ਕਿਉਂ ਮੈਂ ਕੁੱਟ ਖਾਊਂਗੀ? ਤੇ ਮੈਂ ਕਿਹਾ ਮੈਂ ਤਿਆਰ ਹਾਂ, ਹਨੀ ਨੂੰ ਕਹਿ ਦਿਓ ਬਾਹਰ ਮਕਾਨ ਲੈ ਲੈ, ਮੈਂ ਬਿਲਕੁਲ ਤਿਆਰ ਹਾਂ ਹਨੀ ਦੇ ਨਾਲ ਰਹਿਣ ਨਾਲ, ਚੱਲ ਆਦਮੀ ਨਾਲ ਕੁਛ ਨਹੀਂ ਹੈ। ਫਿਰ ਮੈਰੋ ਬਾਬਾ ਜੀ ਨੇ ਹਨੀ ਨੂੰ ਵੀ ਫੋਨ ਲਾ ਕੇ ਪੁੱਛਿਆ ਵੀ ਤੂੰ ਕੀ ਚਾਹੁੰਦਾ? ਬਟ ਉਹਨਾਂ ਨੇ ਕਿਹਾ ਵੀ ਮੈਨੂੰ ਤਲਾਕ ਚਾਹੀਦਾ। ਤੇ ਹੁਣ ਤਾਂ ਮੈਂ ਇਸ ਬੇਸ ਤੇ ਇੱਥੇ ਆ ਕੇ ਬੈਠੀ ਹਾਂ। ਉਹਨਾਂ ਨੇ ਡਾਇਰੈਕਟ ਕਿਹਾ ਕਿ ਮੈਨੂੰ ਇਹਦੇ ਤੋਂ ਡਿਵੋਰਸ ਚਾਹੀਦਾ। ਤੁਸੀਂ ਕਹਿ ਰਹੇ ਹੋ ਵੀ ਉਹ ਕਹਿੰਦਾ ਵੀ ਮੈਂ ਨਾਲ ਰਹਿਣ ਨੂੰ ਤਿਆਰ ਹਾਂ, ਤੇ ਉਹਨਾਂ ਨੇ ਤਾਂ ਖੁਦ ਕਿਹਾ ਮੈਨੂੰ ਡਿਵੋਰਸ ਚਾਹੀਦਾ।
ਰਿਕਾਰਡਿੰਗ ਵੀ ਹੈਗੀ ਤੁਹਾਡੇ ਕੋਲ?
ਹਾਂਜੀ, ਮੈਰੋ ਬਾਬਾ ਜੀ ਕੋਲ ਹੈ, ਮੇਰੇ ਬ੍ਰਦਰ ਕੋਲ ਹੋਏਗੀ, ਕੋਈ ਨਾ ਮੈਂ ਮੰਗਵਾ ਲੂੰਗੀ।
ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਤਲਾਕ ਲੈਣਾ ਚਾਹੁੰਦੇ ਨੇ।
ਕਿਹਾ ਕਿ ਮੈਨੂੰ ਡਿਵੋਰਸ ਚਾਹੀਦਾ ਹੈ।
ਇਹ ਕਦੋਂ ਦੀ ਗੱਲ ਹੈ?
ਇਹ ਹੈਗੀ 4-5 ਦਿਨ ਪਹਿਲਾਂ ਦੀ ਗੱਲ ਹੈ। ਬਾਬਾ ਜੀ ਆਏ ਸੀ ਸਾਡੇ ਕੋਲ, ਉਹਨਾਂ ਨੇ ਪਹਿਲਾਂ ਮੈਨੂੰ ਪੁੱਛਿਆ, ਫਿਰ ਹਨੀ ਨੂੰ ਫੋਨ ਲਾਇਆ ਤੇ ਉਹ ਕਹਿੰਦੇ ਫਿਰ ਕੀ, ਫਿਰ ਖਰਚਾ ਖੁਰਚਾ ਕੀ ਦੇ ਗਿਆ ਇਹਨੂੰ? ਕਹਿੰਦਾ ਬਸ 10 ਲੱਖ ਰੁਪਇਆ ਲੈ ਲਵੇ, ਹੋਰ ਕੋਈ ਨਹੀਂ। ਇਹਦੇ ਮਾਮਿਆਂ ਨੇ ਵਿਆਹ ਕੀਤਾ ਕੀਤਾ, ਮੇਰੇ ਮਾਮਿਆਂ ਨੇ ਕੀਤਾ, ਮੇਰੇ ਪਾਪਾ ਨੇ ਵੀ ਹਿੱਸਾ ਪਾਇਆ ਸੀ ਵਿੱਚ, ਮੇਰੇ ਮੰਮੀ ਪਾਪਾ ਨੇ, ਬਟ ਮਾਮਿਆਂ ਨੇ ਵੀ ਕੀਤਾ। ਕਹਿੰਦਾ ਬਸ ਦੇ ਦਾਂਗੇ 10 ਲੱਖ, 10 ਲੱਖ ਰੁਪਈਆ ਦੇ ਦਾਂਗੇ ਇਹਨੂੰ, ਉਹ ਬੇਟਾ ਮੇਰੇ ਕੋਲ ਰਹੇਗਾ ਵੱਡਾ, ਛੋਟਾ ਰੱਖਿਆ ਹੋਇਆ ਇਹਨੇ, ਕੋਈ ਗੱਲ ਨਹੀਂ, ਮੈਨੂੰ ਡਿਵੋਰਸ ਚਾਹੀਦਾ, ਇਹਨੇ ਖੁਦ ਕਿਹਾ honey sethi ਨੇ।
ਤੁਸੀਂ ਕੀ ਮੰਗ ਕਰਦੇ ਹੋ?
ਮੈਂ ਤਾਂ ਹੁਣ ਇੱਥੇ ਆ ਕੇ ਡਿਵੋਰਸ ਸੁਣ ਕੇ ਫਿਰ ਮੈਂ ਇੱਥੇ ਕਦਮ ਚੱਕਿਆ, ਜਾਂ ਮਨਿੰਦਰ ਵੀਰਾ ਕਹਿੰਦੇ ਸੀ ਬਿਠਾਵਾਂਗੇ ਤੁਹਾਨੂੰ, ਤੁਹਾਡੀ ਮਿਲਾਪ ਵੀ ਕਰਾਵਾਂਗੇ, ਤੁਹਾਡੀ ਅੰਡਰਸਟੈਂਡਿੰਗ, ਵੋਇਸ ਮੈਸੇਜ ਹੈ ਮੇਰੇ ਕੋਲ ਵੀ ਉਹਨਾਂ ਨੇ ਖੁਦ ਕਿਹਾ ਸੀ, ਬਟ ਵੇਟ ਕਰਦੇ ਰਹੇ, ਕੁਛ ਨਹੀਂ ਹੋ ਰਿਹਾ।
ਜੀ।
ਬਸ ਮੈਂ ਅੱਜ ਆ ਗਈ ਵੀ ਮੈਨੂੰ ਆਪਣਾ ਵੱਡਾ ਬੇਟਾ ਮੈਨੂੰ ਦਵਾਓ ਤੇ ਮੈਨੂੰ ਪੈਸੇ, ਮੇਰੀ ਮੰਗ ਹੈ ਵੀ ਮੈਨੂੰ ਪ੍ਰੋਪਰਟੀ ਇੱਥੋਂ ਨਹੀਂ ਹੈ, ਜੇ ਕਹਿੰਦੇ ਰੈਂਟ ਤੇ ਹੈ, ਹੈਗੀ ਤਾਂ ਰੈਂਟ ਤੇ ਹੀ ਹੈ। ਇਹਨਾਂ ਨੇ ਐਗਰੀਮੈਂਟ ਮੇਰੇ ਨਾਮ ਤੇ ਕੀਤਾ ਸੀ ਪਹਿਲਾਂ, ਹੁਣ ਨਹੀਂ ਮੈਨੂੰ ਪਤਾ ਇਹਨਾਂ ਨੇ ਕੀ ਹੈ। ਤੇ ਘਰ ਦਾ ਕੁਝ ਕਰਨ, ਆਪਣਾ ਹਿੱਸਾ ਮੈਨੂੰ ਘਰ ਦੇਣ ਵਾਪਸ, ਬਈ ਘਰ ਮੈਨੂੰ ਲੈ ਕੇ ਦੇਣ ਬਾਹਰ, ਕਿਉਂਕਿ ਹੁਣ ਮੈਂ ਆਪਣੇ ਪੇਕੇ ਨਹੀਂ ਜਾਊਂਗੀ ਨਾ, ਮੈਂ ਇੱਥੇ ਅੱਜ ਸਾਰੀ ਰਾਤ ਇੱਥੇ ਹੀ ਬੈਠੂੰਗੀ, ਅੱਜ ਨਹੀਂ ਮੈਂ ਇੱਥੋਂ ਹਿੱਲੂੰਗੀ।
ਤੁਸੀਂ ਵਾਪਸ ਵੀ ਨਹੀਂ ਜਾਣਾ ਆਪਣੇ ਘਰ?
ਨਹੀਂ, ਮੈਂ ਵਾਪਸ ਮੈਂ ਪੇਕੇ ਤਾਂ ਜਾਣਾ ਨਹੀਂ, ਜੇ ਮੈਨੂੰ ਇੱਥੇ ਕੋਈ ਜ਼ਬਰਦਸਤੀ ਕਰੂਗਾ। ਮੈਂ ਪਹਿਲਾਂ ਹੀ ਲਿਖ ਲੁੱਕ ਕੇ ਆ ਗਈ ਹਾਂ ਘਰੇ, ਮੇਰੀ ਭਾਬੀ ਕੋਲ ਹੈ, ਸਭ ਕੁਝ ਲਿਖ ਕੇ ਆ ਗਈ ਹਾਂ, ਨਾਮ ਆਊਗਾ ਉਹਨਾਂ ਦਾ। ਜੇ ਮੈਂ ਕੁਝ ਕਰ ਲੈਂਦੀ ਹਾਂ ਤਾਂ ਹੀ ਮੈਂ ਭਾਬੀ ਨੂੰ ਲੈ ਕੇ ਆਈ ਹਾਂ, ਮੈਂ ਬੱਚਾ ਫੜਾ ਦੇਣਾ, ਮੈਂ ਸਭ ਕਰਨ ਨੂੰ ਤਿਆਰ ਹਾਂ, ਕਿਉਂਕਿ ਜੇ ਕੋਈ ਮੇਰਾ ਇਨਸਾਫ ਨਾ ਹੋਇਆ ਅੱਜ।
ਮੈਨੂੰ ਲੱਗਦਾ ਨਹੀਂ ਕਿ ਇਹ ਜਿਹੜੀ ਗੱਲਬਾਤ ਸੀ ਬਹਿ ਕੇ ਸੁਲਝਾ ਲੈਣੀ ਚਾਹੀਦੀ ਸੀ? ਸੋਸ਼ਲ ਮੀਡੀਆ ਦੇ ਉੱਤੇ honey sethi ਦਾ ਵੀ ਇਹੀ ਕਹਿਣਾ ਕਿ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਜਿਹੜਾ ਇਸ ਮੁੱਦੇ ਨੂੰ ਉਛਾਲਿਆ ਗਿਆ, ਪ੍ਰਿੰਕਲ ਦੇ ਵੱਲੋਂ ਵੀ ਕਾਫੀ ਜ਼ਿਆਦਾ ਵੀਡੀਓਜ਼ ਜਿਹੜੀਆਂ ਪਾ ਕੇ ਪੋਸਟ ਕੀਤੀਆਂ ਗਈਆਂ। ਤੁਹਾਨੂੰ ਕੀ ਲੱਗਦਾ ਕਿ ਬਹਿ ਕੇ ਨਹੀਂ ਸੁਲਝਾ ਲੈਣਾ ਚਾਹੀਦਾ ਸੀ ਇਹ ਮਾਮਲਾ?
ਵੀਰੇ, ਜਿਵੇਂ ਬਾਰ-ਬਾਰ ਕਹਿ ਰਹੇ ਪ੍ਰਿੰਕਲ ਵੱਲੋਂ, ਪ੍ਰਿੰਕਲ ਦਾ ਇਹਦੇ 'ਚ ਕੋਈ ਇੱਕ ਨੰਬਰ ਵੀ ਕੋਈ ਹੱਥ ਨਹੀਂ ਹੈਗਾ। ਉਹ ਆਉਣ ਨੂੰ ਅੱਜ ਵੀ ਮੇਰੇ ਨਾਲ ਆ ਸਕਦਾ ਸੀ, ਬਟ ਅੱਜ ਮੈਂ ਆਟੋ ਤੇ ਹੀ ਆਈ ਹਾਂ।
ਤੇ ਮੈਂ ਕੁਝ ਵੀ ਉਹਨਾਂ ਦਾ ਕੋਈ ਇਹਦੇ 'ਚ ਰੋਲ ਨਹੀਂ ਕਿ ਤੂੰ ਉੱਥੇ ਜਾ ਕੇ ਬੈਠ ਜਾਂ ਕੁਝ ਕਰ। ਹੁਣ ਵੀ ਇਹਨਾਂ ਨੂੰ ਇਹੀ ਅੰਦਰੋਂ ਲੱਗਦਾ ਹੋਏਗਾ।
ਤੁਸੀਂ ਆਪਣੀ ਮਰਜ਼ੀ ਨਾਲ ਆਏ ਹੋ?
ਅੱਜ ਮੈਂ ਆਪਣੀ ਮਰਜ਼ੀ ਦੇ ਨਾਲ ਆਈ ਹਾਂ, ਮੇਰੇ ਹੱਥ 'ਚ ਬੱਚਾ ਹੈ, ਮੈਂ ਬੱਚੇ ਦੀ ਕਸਮ ਖਾ ਕੇ ਕਹਿੰਦੀ ਹਾਂ, ਮੇਰੀ ਕੋਈ ਪ੍ਰਿੰਕਲ ਵੀਰੇ ਨੇ ਨਹੀਂ ਮੈਨੂੰ ਕਿਹਾ ਤੂੰ ਜਾ ਕੇ ਉੱਥੇ ਬੈਠ, ਇਹਨਾਂ ਦਾ ਇੱਦਾਂ ਕਰ। ਇਹਨਾਂ ਦੇ ਹੁਣ ਵੀ ਮਨ 'ਚ ਚੱਲਦਾ ਹੋਏਗਾ ਵੀ ਇਹਨੂੰ ਪ੍ਰਿੰਕਲ ਨੇ ਪਿੱਛੋਂ ਸ਼ਹਿ ਦਿੱਤੀ ਹੈ। ਤੇ ਮੈਂ ਆਈ ਤਾਂ ਆਈ, ਮੈਂ ਅੱਜ ਕੱਲੀ, ਮੈਂ ਆ ਕੱਲੀ ਰਹੀ ਸੀ, ਮੈਂ ਕੋਈ ਬੱਚਾ ਕੁਛ ਨਹੀਂ ਹੈ। ਮੇਰੀ ਮੰਮੀ ਨੇ ਭੇਜਿਆ ਤੂੰ ਨਾਲ ਜਾ, ਉਹਨੇ ਘਰੇ ਤਾਂ ਆਉਣਾ ਨਹੀਂ ਅੱਜ। ਇੱਕ ਮੇਰਾ ਨਾਮ ਏਕਮ ਹੈ, ਵੀ ਏਕਮ ਨੇ ਘਰੇ ਤਾਂ ਆਉਣਾ ਨਹੀਂ, ਤੂੰ ਨਾਲ ਜਾ। ਤਾਂ ਉਹ ਜ਼ਬਰਦਸਤੀ ਮੰਮੀ ਨੇ ਇਹਨੂੰ ਨਾਲ ਭੇਜਿਆ, ਨਾਲ ਬੱਚਾ ਭੇਜਿਆ। ਮੈਂ ਕੱਲੀ ਆ ਰਹੀ ਸੀਗੀ ਆਟੋ ਤੇ, ਤੇ ਇਹਨਾਂ ਦੇ ਮਨ 'ਚ ਹੁਣ ਵੀ ਕੀੜਾ ਹੋਣਾ ਵੀ ਪ੍ਰਿੰਕਲ ਨੇ ਭੇਜਿਆ। ਨਾ ਮੈਂ ਪ੍ਰਿੰਕਲ ਕਰਕੇ ਇੱਥੇ ਆਈ ਹਾਂ, ਨਾ ਮੈਂ ਕਿਸੇ ਕਰਕੇ ਆਈ ਹਾਂ, ਮੈਂ ਆਪਣੀ ਮਰਜ਼ੀ ਨਾਲ ਆਈ ਹਾਂ। ਬਸ ਅੱਜ ਮੈਂ ਇੱਥੇ ਹੀ ਬੈਠੂੰਗੀ ਸਾਰੀ ਰਾਤ।
ਸੋ Honey Sethi ਅੰਦਰ ਮੌਜੂਦ ਨੇ, ਚੱਲ ਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ Honey Sethi ਦਾ ਕੀ ਕਹਿਣਾ ਹੈ।
ਨਾ ਜੇ ਕਿਸੇ ਕੋਲ ਆਥੋਰਾਈਜੇਸ਼ਨ ਹੁੰਦੀ, ਉਹ ਸਾਨੂੰ ਕੋਰਟ ਥਰੂ ਸਾਰੇ ਟੱਬਰ ਨੂੰ ਬਾਹਰ ਮਾਰਦੇ ਚੱਕ ਕੇ। ਤੁਸੀਂ ਲਿਆਓ ਜਾ ਕੇ ਇੱਕ ਕਾਗਜ਼ ਵੀ, ਕੋਈ ਰੈਂਟ ਭਰਿਆ ਹੋਵੇ ਜਾਂ ਕਿਸੇ ਤੋਂ ਲਈ ਹੋਵੇ, ਅਸੀਂ ਉੱਠ ਕੇ ਬਾਹਰ ਹੋ ਜਾਂਦੇ ਹਾਂ ਬਸ।
ਜੀ, ਉਹਨਾਂ ਦਾ ਕਹਿਣਾ ਹੈ ਕਿ ਮੈਂ ਇੱਥੇ ਤਾਂ ਆਈ ਹਾਂ ਕਿ ਮੇਰਾ ਜਿਹੜਾ 10 ਸਾਲ ਦਾ ਬੱਚਾ ਉਹ ਮੈਨੂੰ ਦਿੱਤਾ ਜਾਵੇ।
ਹਾਂ ਹਾਂ, ਕਿਉਂ ਦੇ ਬੱਚਾ 10 ਸਾਲ ਦਾ ਵੀਰੇ? ਇੱਕ ਬੱਚਾ ਕੋਰਟ ਦੇ ਕਾਨੂੰਨ ਦੇ ਥਰੂ ਕਰਕੇ ਦੇਤਾ 5 ਸਾਲ ਦਾ, ਮੈਂ ਤਾਂ ਉਹ ਵੀ ਨਹੀਂ ਦੇਣਾ ਸੀਗਾ।
ਜੀ ਜੀ ਜੀ
ਤੁਸੀਂ ਕੈਪੇਬਲ ਨਹੀਂ ਹੈਗੇ ਉਹਨੂੰ ਪਾਲਣ ਲਈ, ਠੀਕ ਹੈ ਨਾ?
ਜੀ।
ਮੈਂ 10 ਸਾਲ ਦਾ ਬੱਚਾ ਕੋ ਫਿਰ ਮੈਂ ਪਿਓ ਨੇ ਕੀ ਕਰਿਆ? ਮੈਂ 10 ਸਾਲ ਕਮਾਈ ਕਰ ਕਰਕੇ ਬੱਚੇ ਏਡੇ ਕੀਤੇ, ਇੰਨਾ ਕੁਝ ਬਣਾਇਆ, ਮੈਨੂੰ ਕੋਈ ਇਹ ਥੋੜੀ ਦਾਜ ਚ ਲੈ ਕੇ ਆਈ ਸੀ। ਜਿਹੜੇ ਜਿਨ੍ਹਾਂ ਨੇ ਇਹਨਾਂ ਦਾ ਵਿਆਹ ਕੀਤਾ ਨਾ ਵੀਰੇ, ਮੈਂ ਡੋਲ ਜੇ ਮੈਂ ਬੋਲ, ਮੈਂ ਪਤਾ ਕੀ ਗੱਲ ਹੈ ਭਾਜੀ, ਮੈਂ ਨੈੱਟ ਤੇ ਸਾਲਾ ਨਹੀਂ ਕਹਿੰਦਾ, ਇਹ ਮਾਂ ਭੈਣ ਦੀ ਗਾਲ ਤੋਂ ਬਿਨਾਂ ਗੱਲ ਨਹੀਂ ਕਰਦੇ। ਮੈਂ ਨੈੱਟ ਤੇ ਸਾਲਾ ਨਹੀਂ ਕਹਿੰਦਾ, ਮੈਨੂੰ ਨਾ ਬਾਜ਼ਾਰ ਚ ਆਂਟੀਆਂ ਭੈਣਾਂ ਮਿਲਦੀਆਂ ਨੇ, ਠੀਕ ਹੈ, ਵੀ ਕੋਈ ਨਹੀਂ ਪੁੱਤ ਘਬਰਾਈ ਨਾ, ਇਹਨਾਂ ਨੂੰ ਲਾਹਨਤਾਂ ਪੈਂਦੀਆਂ ਨੇ। ਸਭ ਨੂੰ ਪਤਾ ਨੈੱਟ 'ਚ ਕੀ ਆਹ ਵੀਡੀਓ ਚਲਾਉਂਗੇ ਤੁਹਾਨੂੰ ਥੱਲੇ ਅਸਲੀਅਤ ਪਤਾ ਲੱਗ, ਪਹਿਲਾਂ ਵੀ ਪਤਾ, ਤੁਸੀਂ ਨਿਆਣੇ ਤੁਰੇ ਫਿਰਦੇ ਕਿਤੇ। ਰਹੀ ਗੱਲ ਦੁਕਾਨ ਦੀ, ਕਾਗਜ਼ ਲਿਆ, ਜਿਹਨੂੰ ਕਦੀ ਰੈਂਟ ਭਰਿਆ 1.5 ਸਾਲ ਹੋ ਗਿਆ, ਕਿਸੇ ਮੁਲਾਜ਼ਮ ਨੂੰ ਤਨਖਾਹ ਕਦੀ ਦਿੱਤੀ ਹੈ? ਠੀਕ ਹੈ, ਨੌਕਰ ਤੋਂ ਬਿਨਾਂ ਕਿਸੇ ਨਾਲ ਗੱਲ ਨਹੀਂ ਕਰਦੀ ਸੀ ਇਹ, ਨੌਕਰ ਤੋਂ ਬਿਨਾਂ। 15 ਮੁੰਡੇ ਇੱਥੇ ਖੜੇ ਆ, 15 ਜੋ ਕਿਸੇ ਨੂੰ ਪੁੱਛ ਲਓ ਵੀ ਤੁਸੀਂ ਘਰ ਆ ਸਕਦੇ ਸੀ। ਇਹ ਉਹ ਬੰਦੇ ਨੇ ਜਿਨ੍ਹਾਂ ਦੇ ਪਿੱਛੇ ਮੈਂ ਰਾਤਾਂ ਨੂੰ ਉੱਠ ਉੱਠ ਕੇ ਭੱਜਦਾ ਰਿਹਾ, ਔਰ ਮੈਂ ਜਾਊਂਗਾ ਵੀ, ਇਹ ਮੇਰਾ ਪਰਿਵਾਰ ਹੈ ਤੇ ਮੇਰੇ ਭਰਾ ਨੂੰ ਮੈਨੂੰ ਨੌਕਰ ਕਹਿੰਦੀ ਹੈ, ਮੈਂ ਸੁਣ ਲੂੰਗਾ ਵੀਰੇ। ਆ ਹੁਣ ਇਹਦਾ ਮਤਲਬ ਕੀ ਹੈ? ਤੂੰ ਛੱਡ ਯਾਰ, ਬਾਹਰ ਬੈਠਣ ਨੂੰ ਛੱਡ, ਤੂੰ ਅੰਦਰ ਆ, ਬਾਹਰ ਕਿਉਂ ਬੈਠੀ ਆ? ਤੂੰ ਪੁਲਿਸ ਨੂੰ ਜਾ ਕੇ ਕਹਿ ਆ ਮੇਰੀ ਹੈ ਪ੍ਰਾਪਰਟੀ, ਮੇਰੀ ਮਰਜ਼ੀ ਆ ਵੀਰੇ, ਮੇਰੀ ਮਰਜ਼ੀ, ਮੇਰੀ ਮਰਜ਼ੀ ਆ।
ਉਹਨਾਂ ਦਾ ਕਹਿਣਾ ਇੱਕ ਵਾਰ ਵੀ ਉਹਨੂੰ ਹੱਥ ਨਹੀਂ ਲਗਾਇਆ, ਬੁਲਾਇਆ ਨਹੀਂ, ਮੈਂ ਬਾਹਰ ਬੈਠੀ ਹਾਂ, ਮੈਨੂੰ ਇੱਕ ਵਾਰ ਵੀ ਨਹੀਂ ਕਿਹਾ ਅੰਦਰ ਆਉਣ ਨੂੰ।
ਜਿਹੜਾ ਤੈਨੂੰ 11 ਸਾਲ ਹੱਥ ਲਾਇਆ ਉਹ
ਉਹ ਕਹਿੰਦੇ ਮੈਨੂੰ ਅੰਦਰ ਆਉਣ ਨੂੰ ਹੀ ਨਹੀਂ ਕਿਹਾ ਇੱਕ ਵਾਰ ਵੀ।
ਕਿਉਂ ਅੰਦਰ ਆਉਣ ਨੂੰ? ਤੂੰ ਕਿਤੇ ਆਪ ਕਬਜ਼ਾ ਲੈਣ ਆਈ ਐ, ਕੋਈ ਨਾਲ ਨਹੀਂ ਤੁਰਿਆ। ਨੈੱਟ ਤੇ ਤੁਸੀਂ ਉਹ ਧੂਤੇ ਜੇ ਲੈ ਕੇ ਫਿਰਦੇ ਸੀਗੇ ਵੀ ਹਾਂ ਵੀ ਕਬਜ਼ਾ ਲੈਣ ਜਾਣਾ, ਸਮਾਜ ਸੇਵੀ ਉਹ ਆ ਜਾਓ। ਦੱਸ ਕਿਹੜੇ ਸਮਾਜ ਸੇਵੀ ਨੂੰ ਫੋਨ ਮਾਰਾਂ ਮੇਰੀ ਗਰੰਟੀ ਨਾ ਚੁੱਕੇ? ਉਹ ਮੈਨੂੰ ਉਦਾਂ ਹੀ ਕਮਰਿਆਂ 'ਚ ਲਈ ਫਿਰਦੇ ਨੇ, ਉਦਾਂ ਹੀ ਮੇਰੇ ਨਾਲ ਮਤਲਬ ਮੈਨੂੰ ਆਣ ਜਾਣ, ਮੇਰੇ ਘਰੇ ਉਹਨਾਂ ਦਾ ਆਣ ਜਾਣਾ, ਮੇਰੀ ਉਹਨਾਂ ਦੀ ਸੰਸਥਾ 'ਚ ਆਣ ਜਾਣਾ, 2-2 3-3 ਦਿਨ ਅਸੀਂ ਰਹਿ ਕੇ ਆਉਂਦੇ ਹਾਂ। ਦੱਸ ਕਿਹਦੀ ਜ਼ਿੰਮੇਵਾਰੀ ਚੱਕਣੀ ਆ? ਤੈਨੂੰ ਮਹਿਰੋਂ ਵੀਰ ਦਾ ਹੁਣ ਫੋਨ ਚੱਲਦਾ ਸੀ, ਮਨਿੰਦਰ ਵੀਰ ਦਾ ਹੁਣ ਚੱਲਦਾ ਪਿਆ ਸੀ, ਪਾਲ ਵੀਰ
ਉਹਨਾਂ ਦਾ ਕਹਿਣਾ ਹੈ ਕਿ ਮਨਿੰਦਰ ਵੀਰੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਸੀ ਕਿ ਬੱਚਾ ਜਿਹੜਾ ਲੈ ਦਿਆਂਗੇ, ਪਰ ਉਸ ਤੋਂ ਬਾਅਦ ਉਹ ਫੋਨ ਨਹੀਂ ਚੱਕ ਰਹੇ,
ਬੱਚਾ ਲੈ ਦਾਂਗੇ, ਹੋਰ ਨਹੀਂ ਕੁਛ, ਬੱਚਾ ਲੈ ਦਾਂਗੇ।
ਫੋਨ ਨਹੀਂ ਚੱਕ ਰਹੇ, ਉਹਨਾਂ ਦਾ ਕਹਿਣਾ
ਵੀਰੇ ਨੇ ਕੀ ਕਿਹਾ ਵੀ 2 ਮਹੀਨੇ ਟਿੱਕੇ ਬਹਿ ਜਾਓ, ਅਸੀਂ ਨਹੀਂ ਬੈਠੇ। ਸਾਡੀ ਵੀਡੀਓ ਦੇਖੀ ਕੋਈ ਉਸ ਤੋਂ ਬਾਅਦ?
ਜੀ।
ਤੁਸੀਂ ਦੱਸੋ ਵੀਰੇ, ਦੇਖੀ? ਇਹਨਾਂ ਨੇ ਕਦੀ ਟਿਕੇ?
ਨਹੀਂ,
ਇਹ ਨੈੱਟ ਤੇ ਕੀ ਪਾਉਂਦੇ ਆ ਵੀ ਉਹ ਪਰਿਵਾਰ ਦੀ ਜੇ ਕੋਈ ਆ ਜਾਊਗਾ, ਇਹ ਇੰਨੇ ਜੋਗੇ ਸਕਸ਼ਮ ਹੈਗੇ ਨੇ? ਅੱਜ ਗੱਲ ਦੁਕਾਨ ਦੀ ਚੱਲਦੀ ਮੇਰਾ ਭਰਾ, ਇਹਨੂੰ ਕਹ ਕਾਗਜ਼ ਦੇ, ਅੰਦਰ ਆ ਕੇ ਬਹਿ ਜਾ।
ਇੱਥੇ ਕੋਈ ਪੱਖਾ ਵੀ ਲਵਾਇਆ ਤੂੰ? ਮੈਂ ਇੱਕ ਇੱਕ ਦੁਕਾਨ ਕਰਕੇ 7 ਲਈਆਂ ਨੇ, ਇੱਕ ਇੱਕ ਕਰਕੇ ਪਿੱਛੇ ਸਟੋਰ ਲਿਆ ਵਾ। ਜਿਹੜੇ ਬੰਦਿਆਂ ਨੂੰ ਕਿਰਦਾਰ ਹੈ ਨਾ, ਉਹਨਾਂ ਨੂੰ ਕਿਰਾਇਆ ਪੇ ਕੀਤਾ ਟਾਈਮ ਤੇ। ਕਦੀ ਤੁਸੀਂ 10,000 ਵੀ ਦਿੱਤਾ? ਦੇ ਸਕਦੀ ਸੀ? ਦਾਜ ਚ ਕੁਛ ਲਿਆਂਦਾ? ਮੈਨੂੰ ਇਹ ਗੱਲ ਦੱਸ ਦੇ ਬਸ। ਜਿਨ੍ਹਾਂ ਨੇ ਆਪਣਾ ਵਿਆਹ ਕੀਤਾ ਨਾ ਵੀਰੇ, ਉਹਨਾਂ ਨੂੰ ਇਹਨਾਂ ਨੇ ਘਰੋਂ ਧੱਕੇ ਮਾਰ-ਮਾਰ ਭੇਜਿਆ, ਧੱਕੇ ਮਾਰ-ਮਾਰ ਕੇ, ਜਿੱਥੋਂ ਡੋਲੀ ਆਈ ਹੈ। ਮੇਰੇ ਕੋਲ ਵੀਡੀਓ ਨੇ, ਉਹ ਇਹਨੂੰ ਸਮਝਾਉਂਦੇ ਸੀ ਵੀ ਹਨੀ ਸਹੀ ਆ, ਕੋਈ ਨਹੀਂ, ਮਾੜੀ ਮੋਟੀ ਗੱਲ ਜ਼ਿੰਦਗੀ 'ਚ ਗੱਲਬਾਤ ਹੋ ਜਾਂਦੀ, ਕੋਈ ਦੁੱਧ ਧੋਤਾ ਨਹੀਂ ਹੁੰਦਾ 100%। ਇਹਨਾਂ ਨੇ ਮਾਵਾਂ ਧੀਆਂ ਨੇ ਉਹਨੂੰ ਧੱਕੇ ਮਾਰੇ ਆ, ਦੋਨੇ ਮਾਮੇ ਮਾਮੀਆਂ ਨੂੰ। ਕਿਸੇ ਦੇ ਸਕੇ ਮਾਮੇ ਖੜ ਜਾਣਗੇ ਉਹਦੇ ਨਾਲ ਜਾ ਕੇ? ਇਹਦੇ ਖੜੇ ਮੇਰੇ ਨਾਲ। ਬਿਆਨ ਦਵਾਵਾਂ ਸਵੇਰੇ ਸੀਐਮਸੀ ਚੋਂ, ਉਹ ਐਸਐਸਪੀ ਮੈਡਮ ਨੂੰ ਦੇ ਕੇ ਆਏ ਨੇ। ਅੱਛਾ, ਫਿਰ ਇਹ ਦਰਖਾਸਤਾਂ ਦਿੰਦੇ ਨੇ, ਉੱਥੇ ਆਂਦੇ ਕਿਉਂ ਨਹੀਂ? ਇਹਨੂੰ ਪੁੱਛੋ, ਡੀਐਸਪੀ ਸਾਹਿਬ ਨੇ ਤੈਨੂੰ ਕੱਲ ਖੰਨੇੋਂ ਬੁਲਾਇਆ, ਤੁਸੀਂ ਹੁਸ਼ਿਆਰਪੁਰ ਇੰਟਰਵਿਊ ਦੇਣ ਚਲੇ ਗਏ, ਪੋਡਕਾਸਟ ਕਰਨ ਚਲੇ ਗਏ। ਤੁਸੀਂ ਜਿੱਥੇ ਦਰਖਾਸਤ ਦਿੱਤੀ ਹੈ, ਤੁਸੀਂ ਪੁਲਿਸ ਨੂੰ ਕੀ ਪਾਗਲ ਸਮਝਦੇ ਹੋ, ਵਿਹਲੀ ਸਮਝਦੇ ਹੋ? 3 ਅਟੈਂਪਟ ਦਿੰਦੀ ਹੈ, 3 ਅਟੈਂਪਟ ਤੋਂ ਬਾਅਦ ਵੀ ਨਹੀਂ ਆਈ। ਦੋਰਾਹੇ ਦਰਖਾਸਤ ਦਿੱਤੀ, ਉਸ ਤੋਂ ਬਾਅਦ ਵੀ ਨਹੀਂ ਆਈ। ਜੇ ਆਪਾਂ ਨੂੰ ਦੁਖੀ ਆ ਇੰਨੇ ਤਾਂ ਜਾਓ, ਜੇ ਦੁਕਾਨ ਤੇਰੀ ਹੈ ਤਾਂ ਕੋਰਟ 'ਚ ਜਾਓ। ਕੋਰਟ 'ਚ ਨੂੰ ਛੱਡ ਯਾਰ, ਮੈਂ ਆ ਤੁਹਾਡੇ the city headline ਨੂੰ ਵਾਅਦਾ ਕਰਦਾ, ਤੁਹਾਡੇ ਦਫ਼ਤਰ ਦੇ ਵਿੱਚ ਜਾ ਕੇ ਕੋਈ ਕਾਗਜ਼ ਪੇਸ਼ ਕਰ ਦੇਵੇ, ਇੱਕ ਵਾਰ ਵੀ ਕਿਰਾਇਆ ਭਰੇ ਹੋਏ ਦਾ, ਇੱਕ ਵਾਰ ਵੀ। ਹਾਂ, ਫਿਰ ਰੈਂਟ ਦਾ ਦਿੰਦਾ ਕੌਣ ਹੈ?
ਜੀ।
ਦਿੰਦਾ ਕੌਣ ਹੈ?
ਮੇਰੇ ਨਾਮ ਤੇ ਜਿਹੜਾ ਰੈਂਟ ਕੀਤਾ ਹੋਇਆ।
ਲਿਆ ਕਾਗਜ਼ ਜਾਨ, ਕਾਗਜ਼ ਤਾਂ ਲਿਆ, ਹਵਾ 'ਚ ਹੀ ਕੀਤਾ।
ਜੀ ਜੀ।
ਐ ਤਾਂ ਮੈਂ ਕਹਿਣਾ ਪਿਛਲਾ ਮੇਰਾ ਵਾ ਸਾਰਾ ਰੈਸਟੋਰੈਂਟ।
Honey Sethi ਜੀ, ਗੱਲ ਤਾਂ ਖਤਮ ਹੋ ਗਈ ਸੀ, ਵੀਡੀਓ ਜਿਹੜੀ ਪਾ ਦਿੱਤੀ ਗਈ ਸੀ ਮਨਿੰਦਰ ਸਿੰਘ ਜੀ ਦੇ ਵੱਲੋਂ, ਫਿਰ ਦੁਬਾਰਾ ਕਿਉਂ ਮਤਲਬ ਇੱਥੇ ਆਣਾ ਪੈ ਗਿਆ ਇਹਨਾਂ ਨੂੰ?
ਤੇ ਫਿਰ ਮੈਂ ਪਾਈ ਜਾਨ, ਮੈਂ ਪਾਈ, ਮੈਂ ਪਾਈ ਵੱਡੇ ਭਾਈ, ਮੈਂ ਪਾਈ, ਮੇਰੇ ਭਰਾ ਨੇ ਪਾਈ, ਮੇਰੀ ਮਾਂ ਨੇ ਪਾਈ, ਨਹੀਂ ਪਾਈ ਨਾ, ਇਹਨਾਂ ਨੇ ਪਾਈ।
ਜੀ।
ਇਹਨਾਂ ਨੇ ਅੱਜ ਮੀਡੀਆ ਬੁਲਾਈ। ਤੁਸੀਂ ਲੁਧਿਆਣੇੋਂ ਆਏ ਹੋ, ਠੀਕ ਹੈ, ਤੁਹਾਡਾ ਕੰਮ ਹੈ ਪੱਤਰਕਾਰੀ ਕਰਨਾ। ਤੁਹਾਨੂੰ ਮੈਂ ਫੋਨ ਕੀਤਾ? ਨਹੀਂ ਕੀਤਾ ਨਾ।
ਸਾਨੂੰ ਤਾਂ ਸਾਡੇ ਚੈਨਲ ਵੱਲੋਂ ਆਰਡਰ ਆਇਆ।
ਚੈਨਲ ਵੱਲੋਂ ਆਇਆ, ਦਫ਼ਤਰ 'ਚ ਫੋਨ ਕੀਤਾ। ਜਦੋਂ ਮੈਨੂੰ ਲੋੜ ਹੁੰਦੀ ਮੈਂ ਦਫ਼ਤਰ 'ਚ ਫੋਨ ਕਰਦਾ, ਬਾਈ ਜੀ ਮੈਂ ਇੰਟਰਵਿਊ ਕਰਨੀ ਹੈ। ਉਹਨਾਂ ਨੇ ਕੀਤੀ। ਇਹਦਾ ਮਤਲਬ ਕੀ? ਜਲੂਸ ਕੱਢਣਾ। ਜੇ ਕਾਗਜ਼ ਹੈ ਤਾਂ ਦਿਖਾ, ਪੁੱਛੋ, ਤੁਸੀਂ ਪੁੱਛਿਆ ਨਹੀਂ ਸਵਾਲ, ਕਾਗਜ਼ ਦਿਖਾ।
ਅਸੀਂ ਵੀ ਉਹਨਾਂ ਨੂੰ ਇਹੀ ਕਿਹਾ ਕਿ ਹਸਬੈਂਡ ਹਨੀ ਜੀ, ਹਸਬੈਂਡ ਵਾਈਫ ਦਾ ਇੱਕ ਪਵਿੱਤਰ ਰਿਸ਼ਤਾ ਹੁੰਦਾ ਹੈ, ਇਸ ਨੂੰ ਜਿਹੜਾ ਖਤਮ ਕਰ ਦਿੱਤਾ ਜਾਵੇ, ਤਾਂ ਉਹਨਾਂ ਦਾ ਕਹਿਣਾ ਕਿ ਮੈਂ ਖਤਮ ਕਰਨਾ ਚਾਹੁੰਦੀ ਆ।
ਇਹਨੂੰ ਪੁੱਛ ਕਦੇ ਰਿਟਰਨਾਂ ਭਰੀਆਂ? ਮੇਰਾ ਭਰਾ, ਸਾਨੂੰ ਅਕਲ ਨਹੀਂ। ਨਹੀਂ, ਸੇਠੀ ਪਰਿਵਾਰ 'ਚ ਕਿਉਂ ਖਤਮ ਕਰਨਾ ਚਾਹੁੰਦੀ ਆ? ਸਾਰੀ ਮੇਰੀ ਮਾਂ ਦੀ ਇੱਜ਼ਤ ਰੋਲ ਕੇ ਰੱਖਤੀ, ਕਿਉਂ ਕਰਨਾ ਚਾਹੁੰਦੀ ਆ?
ਉਹਨਾਂ ਦਾ ਕਹਿਣਾ ਹੈ ਕਿ Honey Sethi ਨੇ ਪਿਛਲੇ 5-6 ਦਿਨ ਪਹਿਲਾਂ ਕਿਹਾ ਕਿ ਮੈਂ ਤਲਾਕ ਲੈਣਾ ਚਾਹੁੰਦਾ, ਉਹਨਾਂ ਨੇ ਕਿਹਾ।
ਹਾਂ, ਉਹ ਤਾਂ ਕਹਿੰਦੀ ਦੁਕਾਨ ਵੀ ਮੇਰੀ ਹੈ।
ਮੈਂ ਤਾਂ ਉਹਨਾਂ ਨੂੰ ਸਵਾਲ ਕੀਤਾ ਸੀ ਕਿ Honey Sethi ਕਹਿੰਦੇ ਨੇ ਕਿ ਮੈਂ ਤਾਂ ਇਹਨਾਂ ਨੂੰ ਰੱਖਣਾ ਚਾਹੁੰਦਾ, ਵਾਪਸ ਬੁਲਾਉਣਾ ਚਾਹੁੰਦਾ, ਤੇ ਉਹਨਾਂ ਨੇ ਦੂਸਰੀ ਗੱਲ ਕੀਤੀ ਕਿ 5-6 ਦਿਨ ਪਹਿਲਾਂ ਜਿਹੜਾ ਇਹਨਾਂ ਨੇ ਕਿਹਾ ਕਿ ਮੈਂ ਤਲਾਕ ਹੀ ਦੇਣਾ।
ਹਾਂ, ਕੋਰਟ 'ਚ ਮਿਲਾਂਗੇ, ਕੋਰਟ 'ਚ ਕਾਲਾ ਕੋਟ ਪਾ ਕੇ ਮਿਲਾਂਗੇ, ਕੋਰਟ 'ਚ ਕਾਲਾ ਕੋਟ ਪਾ ਕੇ ਮਿਲਾਂਗੇ। ਆ ਰਹਿਣ ਵਾਲੇ ਲੱਛਣ ਨੇ, ਦੱਸ ਤੂੰ। ਇੰਨੇ ਲੋਕ ਮੇਰੇ ਨਾਲ ਪਰਿਵਾਰ ਜੁੜੇ ਹੋਏ ਨੇ, ਇੰਨੀਆਂ ਸੰਸਥਾਵਾਂ ਜੁੜੀਆਂ ਹੋਈਆਂ ਨੇ, ਇੰਨੇ ਘਰ ਜੁੜੇ ਹੋਏ ਨੇ, ਉਹਨਾਂ ਨੂੰ ਮੇਰੇ ਤੇ ਮਾਣ ਹੈ, ਮੇਰੀ ਜਨਾਨੀ ਨੂੰ ਨਹੀਂ ਮੇਰੇ ਤੇ ਮਾਣ ਹੈਗਾ, ਦੱਸ ਤੂੰ। ਅੱਛਾ, ਉਹ ਬੇਵਕੂਫ ਨੇ ਬੰਦੇ ਜਿਨ੍ਹਾਂ ਦੇ ਮਗਰ ਲੱਖਾਂ ਫੋਲੋਵਰ ਤੁਰੇ ਫਿਰਦੇ ਨੇ, ਉਹ ਮੇਰੇ ਨਾਲ ਵਿਆਹ ਭੋਗ ਸਾਂਝੇ ਕਰੀ ਫਿਰਦੇ ਨੇ, ਉਹਨਾਂ ਨੂੰ ਕੁਛ ਤਾਂ ਮੇਰੇ 'ਚ ਦਿਖਿਆ ਹੋਊਗਾ। ਜਿਹੜੇ ਇੰਨੇ ਪਰਿਵਾਰ ਸਾਡੇ ਨਾਲ ਰਾਸ਼ਨ ਵਾਲੇ ਤੁਰੇ ਫਿਰਦੇ ਨੇ, ਲਏ ਫਿਰਦੇ ਨੇ, ਕਮਾਈ 'ਚ ਹਿੱਸਾ ਦਿੰਦੇ, ਉਹ ਮੈਨੂੰ ਆਪਣਾ ਬੱਚਾ ਸਮਝਦੇ ਨੇ, ਬਲੈਸਿੰਗਸ ਦਿੰਦੇ ਨੇ। ਇਹਨੂੰ ਨਹੀਂ ਕੁਛ ਦੇਖਿਆ, ਇਹਨੂੰ ਦੇਖਿਆ ਇੰਸ਼ੋਰੈਂਸਾਂ, ਇਹਦਾ ਉਹਨੇ ਕਰਤਾ ਦਿਮਾਗ ਖਰਾਬ ਵੀ 6 ਕਰੋੜ ਆ ਜਾਊਗਾ। ਇਹਨੂੰ ਇਹ ਨਹੀਂ ਪਤਾ ਵੀ ਇੰਨਾ ਕੋਈ ਕੱਚਾ ਨਹੀਂ ਹੁੰਦਾ। ਮੈਂ ਇੱਕ ਇੰਟਰਵਿਊ 'ਚ ਕਹਿਤਾ ਵੀ ਆਹ ਦੁਕਾਨ ਇਹਦੇ ਨਾਮ ਤੇ ਹੈ, ਇਹ ਬਿਨਾਂ ਕਾਗਜ਼ਾਂ ਤੋਂ ਹੀ ਅੱਜ ਇੱਥੇ ਫਿਰਦੀ ਹੈ। ਦੁਕਾਨ ਕਿਵੇਂ ਨਾਮ ਹੁੰਦੀ ਹੈ, ਤੁਸੀਂ ਦੱਸੋ? ਪੁੱਛੇ
ਸੇਠੀ ਜੀ, ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਕਿ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਇਸ ਮਾਮਲੇ ਨੂੰ ਖਤਮ ਕਰਨਾ ਚਾਹੁੰਦੇ ਹੋ, ਪਰਿਵਾਰ ਦੇ ਵਿੱਚ ਰਹਿਣਾ ਚਾਹੁੰਦੇ ਹੋ, ਤਾਂ ਉਹਨਾਂ ਦਾ ਕਹਿਣਾ ਹੈ ਕਿ ਮੈਂ ਤਾਂ ਰਹਿਣਾ ਚਾਹੁੰਦੀ ਹਾਂ, ਪਰ Honey Sethi ਕਹਿੰਦੇ ਨੇ ਕਿ ਮੈਂ ਤਲਾਕ ਦੇਣਾ।
ਹੁਣ ਜਲੂਸ ਕਢਾ ਕੇ ਕੱਪੜੇ ਲਾ ਕੇ ਐ ਬਾਜ਼ਾਰ ਐਵੇਂ ਲੈਣਾ, ਐਵੇਂ ਐਵੇਂ ਨਾਲ ਰਹਿਣਾ? ਮੇਰੀ ਦੁਕਾਨ ਦੇ ਬਾਹਰ ਥੜੀ ਤੇ ਬਹਿ ਕੇ, ਜਿੱਥੇ ਤੇਰੀ ਔਕਾਤ ਕੁਰਸੀ ਤੇ ਬੈਠਣ ਦੀ ਹੈ, ਤੂੰ ਇੱਥੇ ਬੈਠ ਕੇ ਬਿੱਲ ਕੱਟਦੀ ਰਹੀ ਹੈ। ਕਿੰਨੀਆਂ ਵੀਡੀਓ ਪਾਈਆਂ ਹੋਈਆਂ ਤੂੰ ਨੈੱਟ ਤੇ, ਐਵੇਂ ਪਾਣੀ ਲਿਆ, ਕੌਫੀ ਲਿਆ, ਇੱਦਾਂ ਇੱਦਾਂ ਕਰਦੀ ਰਹੀ ਹੈ। ਤੈਨੂੰ ਪਰਸਨਲ ਮੇਡ ਦਿੱਤੀ ਹੈ ਨਾਲ, ਤੈਨੂੰ ਕੁਝ ਨਹੀਂ ਲੱਭਿਆ 11 ਸਾਲ 'ਚ ਮੇਰੇ ਤੋਂ। ਤੈਨੂੰ ਇਹੀ ਲੱਭਿਆ, ਇਹ ਵੀ ਕਰੈਕਟਰਲੈਸ, ਇਹਦਾ ਭਰਾ ਵੀ ਕਰੈਕਟਰਲੈਸ, ਇਹਦੀ ਮਾਂ ਵੀ ਕਰੈਕਟਰਲੈਸ। ਜੇ ਅਸੀਂ ਸਾਰੇ ਕਰੈਕਟਰਲੈਸ ਆ, ਤੂੰ ਸਾਡੇ ਨਾਲ ਰਹਿਣਾ ਕਿਉਂ ਹੈ? ਹਨੀ ਮਾੜਾ ਨਾ ਤਾਂ ਹੀ।
ਉਹਨਾਂ ਦਾ ਕਹਿਣਾ ਹੈ ਕਿ ਮੰਮੀ ਜੀ ਮੈਨੂੰ ਕੁੱਟਦੇ ਨੇ, ਇਸ ਕਰਕੇ ਮੈਂ ਨਾਲ ਨਹੀਂ ਰਹਿਣਾ ਚਾਹੁੰਦੀ, ਅਲੱਗ ਰਹਿਣਾ ਚਾਹੁੰਦੀ ਹਾਂ। ਜੇ ਅਲੱਗ ਰਹਿਣਾ ਤਾਂ ਮੈਂ ਨਾਲ ਰਹਿ ਲੂੰਗੀ।
ਅੱਛਾ, ਹਾਂ, ਇਹਨੇ ਮੈਨੂੰ ਨਸ਼ਿਆਂ 'ਚੋਂ ਕੱਢਿਆ, ਅੱਜ ਇਹਨੂੰ ਛੱਡ ਕੇ ਚੱਲ ਜਾ, ਛੱਡ ਕੇ ਚੱਲ ਜਾ। ਅੱਜ ਸਾਡੇ ਕੋਲ 4 ਰੁਪਏ, ਜਿਹਨੂੰ ਇਹ ਨੌਕਰ ਦੱਸਦੀ, ਅਸੀਂ ਉਹਦੀ ਗੱਡੀ ਲੈ ਕੇ ਘੁੰਮਦੇ ਰਹੇ ਹਾਂ। ਹੈਂ, ਅੱਜ ਉਹਨੂੰ ਅਸੀਂ ਨੌਕਰ ਕਹਿਣ ਲੱਗ ਜਾਈਏ 2 ਕੋੜੀ ਦਾ? ਉਹਦਾ ਪਰਿਵਾਰ ਨਹੀਂ, ਸ਼ਾਇਦ ਸਾਡੇ ਨਾਲ ਵੱਡੀ ਕੋਠੀ ਹੋਵੇ ਉਹਦੇ ਕੋਲ, ਜਿਹਨੂੰ ਇਹ 2 ਕੋੜੀ ਦਾ ਦੱਸਦੀ ਹੈ। ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਮੰਨ ਕੇ ਦੱਸੋ ਵੀ ਤੁਸੀਂ ਕਦੀ ਕਿਸੇ ਨੂੰ 2 ਕੋੜੀ ਦਾ ਕਹਿ ਸਕਦੇ ਹੋ? ਇੱਕ ਭਿਖਾਰੀ ਨੂੰ ਵੀ ਨਹੀਂ ਵੀਰੇ ਕਹਿ ਸਕਦੇ ਤੁਸੀਂ। ਇਹ ਕਿਸੇ ਦੀ ਐਡੀ ਔਕਾਤ ਨਹੀਂ ਕਿ ਇਨਸਾਨ ਨੂੰ ਕੌੜੀ ਕੇ। ਇਹ ਮੇਰੇ ਭਰਾਵਾਂ ਨੂੰ ਕਹਿੰਦੀ ਹੈ। ਅੱਜ ਕਾਹਦੇ ਤੇ ਆਈ ਹੈ? ਐਂਡੈਵਰ ਤੇ ਆਈ ਹੈ। ਫਿਰ ਅੱਜ ਨਾਲ ਨਹੀਂ ਆਏ। ਫਿਰ ਨੈੱਟ ਤੇ ਆਪਾਂ ਕਿੰਨਾ ਕੁਝ ਕਿਹਾ ਵੀ ਧਰਨਾ ਲਾਵਾਂਗੇ।
ਉਹਨਾਂ ਦਾ ਕਹਿਣਾ ਕਿ ਮੈਂ ਆਪਣੇ ਵੱਲੋਂ ਕਰ ਰਹੀ ਹਾਂ ਜੋ ਕੁਝ ਵੀ ਕਰ ਰਹੀ ਹਾਂ, ਪ੍ਰਿੰਕਲ ਦਾ ਨਾਮ ਲਿੱਤਾ ਜਾਂਦਾ। ਮੈਂ ਵੀ ਸਵਾਲ ਕੀਤਾ ਕਿ ਵੀਡੀਓਜ਼ ਕਾਫੀ ਜ਼ਿਆਦਾ ਵਾਇਰਲ ਕੀਤੀਆਂ ਗਈਆਂ, ਤਾਂ ਉਹਨਾਂ ਦਾ ਕਹਿਣਾ ਹੈ ਕਿ ਮੈਂ ਕੱਲੀ ਜਿਹੜੀ ਆਪ ਆਈ ਹਾਂ ਇੱਥੇ ਆਪਣੀ ਮਰਜ਼ੀ ਦੇ ਨਾਲ।
ਮੈਂ ਤਾਂ ਲਿਆ ਹੀ ਨਹੀਂ, ਮੈਂ ਲਿਆ ਕਤਿਆਲ। ਅੱਛਾ, ਮੇਰੇ ਨਾਲ ਤੇਰਾ ਰੌਲਾ ਪੈ ਗਿਆ, ਠੀਕ ਹੈ, ਤੂੰ ਆਪਣੇ ਸਹੁਰੇ ਜਾਏਂਗੀ ਨਾ, ਉਹਦੇ ਕੋਲ ਤਾਂ ਨਹੀਂ ਜਾਏਂਗੀ। ਫਿਰ ਨਾਮ ਕਿਹਦਾ ਆਉਣਾ ਦੱਸ? ਜਿਹਦੇ ਨਾਲ ਮੇਰਾ ਪਰਚਾ ਚੱਲਦਾ, ਤੂੰ ਉਹਦੀ ਗੱਡੀ ਤੇ ਚੜ੍ਹ ਕੇ ਐਸਐਸਪੀ ਮੈਡਮ ਕੋਲ ਜਾਨੀ ਹੈ ਤੇ ਉਹਦਾ ਨਾਮ ਕਿਵੇਂ ਨਹੀਂ ਆਊਗਾ ਵਿੱਚ ਯਾਰ? ਤੁਸੀਂ ਆਪ ਸਿਆਣੇ ਹੋ ਵੀਰੇ। ਬਸ ਦੇਖੋ, ਮੇਨ ਮੁੱਦਾ ਇਹਦਾ ਇਹੀ ਹੈ, ਤੂੰ ਕਾਗਜ਼ ਮੰਗੋ, ਪ੍ਰਸ਼ਾਸਨ ਦੀ ਬਾਅਦ ਦੀ ਗੱਲ ਹੈ। ਮੈਂ ਕਹਿੰਦਾ ਤੂੰ ਕਾਗਜ਼ ਲਿਆ, ਮੈਂ ਇੱਥੋਂ ਉੱਠ ਜਾਣਾ। ਬਸ ਆ ਜਾ, ਤੂੰ ਬਹਿ ਜਾ। ਆ ਮੇਰੇ ਸਾਰੇ ਮੁਲਾਜ਼ਮ ਬੈਠੇ ਨੇ, ਠੀਕ ਹੈ, ਇਹਨਾਂ ਨੂੰ ਪੁੱਛੋ ਇਹਦੇ ਨਾਲ ਕੰਮ ਕਰਨਾ ਚਾਹੁੰਦੇ ਆ? ਬੰਦੇ ਵੀ ਤਾਂ ਚਾਹੀਦੇ ਨੇ, ਬੰਦੇ ਨਹੀਂ ਚਾਹੀਦੇ? ਬੂਟ ਕਿਵੇਂ ਵਿਕਣਗੇ? ਬੰਦਿਆਂ ਦੇ ਸਿਰ ਤੇ ਵਿਕਣਗੇ। ਇਹਨਾਂ ਨੂੰ ਤਾਂ ਜਾਤ ਦਾ ਨਾਂ ਨਾ ਲੈ ਕੇ ਬੋਲਦੀ ਹੈ। ਇਹਨਾਂ ਨੂੰ ਜਿਹੜੇ ਕਰਦੇ ਨਾ ਮਿਸਗਾਈਡ ਕਰਦੇ ਆ ਤੇ ਮੇਰਾ ਜਲੂਸ। ਪਰ ਮੈਨੂੰ ਗੁਰੂ ਸਾਹਿਬ ਨੇ ਆ ਥੱਲੇ ਤੁਹਾਡੇ ਕਮੈਂਟ ਆਣਗੇ, ਤੁਸੀਂ ਆਪੇ ਪੜ੍ਹ ਲਿਓ, ਤੁਹਾਨੂੰ ਪਤਾ ਲੱਗ ਜੂਗਾ ਵੀ ਲੋਕ ਇਹਦੇ ਬਾਰੇ ਕੀ ਕਹਿੰਦੇ ਤੇ ਇਹਦੇ ਬਾਰੇ ਕੀ ਕਹਿੰਦੇ ਆ। ਜੇ ਤੁਹਾਡੇ ਕੋਲ ਕੋਈ ਕਾਗਜ਼ ਆ, ਅੰਦਰ ਆ ਕੇ ਬੈਠੋ, ਸਾਨੂੰ ਬਾਹਰ ਕੱਢੋ ਤੇ ਇਹਦੀ ਪ੍ਰਾਪਰਟੀ ਦੇ ਤੁਸੀਂ ਮਾਲਕ ਹੋ ਬਣ ਜਾਓ, ਬਹਿ ਜਾਓ। ਮਾਲਕ ਤਾਂ ਮੈਂ ਵੀ ਨਹੀਂ ਯਾਰ, ਰੈਂਟਡ ਹੈ, ਰੈਂਟ ਮੈਂ ਭਰਿਆ, ਐਗਰੀਮੈਂਟ ਮੇਰੇ ਨਾਮ ਤੇ ਹੈ, 3 ਸਾਲ ਦਾ। ਇਹਨੂੰ ਮੈਂ ਝੂਠ ਕਹਿਦਾ ਵੀ ਤੇਰੇ ਨਾਂ ਤੇ, ਇਹਨੇ ਹਵਾਈ ਟੱਟੂ ਛੱਡਤਾ ਵੀ ਆਹ ਮੇਰੇ ਨਾਮ ਤੇ 3 ਸਾਲ ਦਾ ਮੇਰੇ ਕੋਲ ਹੈ। ਇਹ ਤਾਂ ਮੈਂ ਕੋਰਟ 'ਚ ਦਿਖਾਊਂਗਾ ਨਾ, ਮੈਂ ਕਿਸੇ ਨੂੰ ਇਹਨੂੰ ਥੋੜੀ ਦਿਖਾਊਂਗਾ। ਜਾਂ ਕੋਈ ਜਿਹੜਾ ਮੈਨੂੰ ਪੁੱਛੂਗਾ ਵੀ ਸਾਬਤ ਕਰ ਦੁਕਾਨ ਤੇਰੀ ਹੈ, ਮੈਂ ਦਿਖਾ ਦਾਂਗਾ। ਤੇ ਜਿਨ੍ਹਾਂ ਨੇ ਤੈਨੂੰ ਦਿੱਤੀ ਹੈ, ਉਹ ਆ ਕੇ ਕਹਿਣਗੇ ਵੀ ਕਿਹਨੂੰ ਦਿੱਤੀ ਹੈ ਤੇ ਕਿੱਥੋਂ ਕਿਰਾਇਆ ਅਸੀਂ ਲੈਂਦੇ ਆ। ਅਸੀਂ ਤਾਂ ਹੋਰ ਲੈਣ ਲੱਗੇ ਹਾਂ ਅੱਗੇ। ਉਹ ਨਾ ਕਿਤੇ ਕਹਿ ਦੇਵੇ ਭਾਬੀ ਜੀ ਜਿਹੜੇ ਨਾਲ ਬੈਠੇ ਉਹ ਸਾਡੀ ਹੈ ਅਗਲੀ। ਆਪਣਾ ਕੰਮ ਤਾਂ ਚਲਾ ਲਓ ਜਿਹੜਾ ਤੁਹਾਡਾ ਹੈਗਾ, ਉੱਥੇ ਤੁਸੀਂ ਹਫ਼ਤੇ ਚੋਂ 4 ਦਿਨ ਨਹੀਂ ਜਾਂਦੇ।
ਸੋ ਹੁਣ ਤੁਸੀਂ ਤਲਾਕ ਦੇਣਾ ਚਾਹੁੰਦੇ ਹੋ? ਕਿਉਂਕਿ ਉਹਨਾਂ ਨੇ ਕਿਹਾ ਕਿ Honey Sethi ਦਾ ਬਿਆਨ ਹੈ ਕਿ ਮੈਂ ਤਲਾਕ ਦੇਣਾ ਚਾਹੁੰਦਾ।
ਮੈਂ ਇਸ ਬਾਰੇ ਕੋਈ ਜਵਾਬ ਨਹੀਂ ਬਾਈ ਜੀ ਦੇਣਾ ਚਾਹੁੰਦਾ। ਬਾਈ ਜੀ, ਮੈਂ ਕਿਸੇ ਨੂੰ ਕਿਹਾ? ਕਤਿਆਲ ਸਾਹਿਬ, ਤੁਸੀਂ ਸੁਣਿਆ?
ਉਹਨਾਂ ਦਾ ਕਹਿਣਾ ਹੈ ਕਿ ਮੇਰੇ ਕੋਲ ਰਿਕਾਰਡਿੰਗ ਪਈ ਹੈ, ਮੇਰੇ ਬ੍ਰਦਰ ਦੇ ਕੋਲ ਰਿਕਾਰਡਿੰਗ ਪਈ ਹੈ ਜਿਹਦੇ ਵਿੱਚ ਕਿਹਾ।
ਇਹਨਾਂ ਨੇ ਰਿਕਾਰਡਿੰਗਾਂ ਹੀ ਕਰੀਆਂ ਨੇ। ਹੁਣ ਮਹਿਰੋਂ ਸਾਹਿਬ ਦੀਆਂ ਗਾਲਾਂ, ਮਹਿਰੋਂ ਸਾਹਿਬ ਗਾਲਾਂ ਕੱਢਦੇ ਪਏ ਸੀਗੇ, ਉਹਦੀ ਵੀ ਰਿਕਾਰਡਿੰਗਾਂ ਕਰੀ ਬੈਠੀ ਹੈ। ਮੇਰੇ ਮੂੰਹੋਂ ਸੁਣਿਆ ਤੁਸੀਂ ਤਲਾਕ ਵੀਰੇ? ਕੋਈ ਚੈਨਲ ਤੇ ਮੈਂ ਕਿਹਾ ਹੋਵੇ?
ਉਹਨਾਂ ਦਾ ਕਹਿਣਾ ਇਹ ਤਾਂ ਮੈਂ ਤੁਹਾਨੂੰ ਕਹਿ ਰਿਹਾ।
ਇਹ ਤਾਂ ਕਹਿੰਦੇ ਦੁਕਾਨ ਵੀ ਮੇਰੀ ਹੈ, ਆਜਾ ਲੈ ਲੈ, ਅੰਦਰ ਆ ਜਾ। ਅੰਦਰ ਕਿਉਂ ਨਹੀਂ ਆਈ? ਕਹਿੰਦੀ ਮੈਨੂੰ ਪਾਣੀ ਨਹੀਂ ਪੁੱਛਿਆ। ਬਰਾਤ ਲੈ ਕੇ ਆਈ ਸੀ ਤੂੰ? ਮੇਰਾ ਜਲੂਸ ਕੱਢਣੀ ਆਈ ਸੀ। ਜਦੋਂ ਅੰਦਰ ਆਈ, ਇੱਥੇ ਘੱਟੋ ਘੱਟ ਨਹੀਂ ਤਾਂ 10 ਗੱਡੀਆਂ ਖੜੀਆਂ ਸੀ, ਅੰਦਰ ਬੰਦੇ ਬੈਠੇ ਸੀ। ਕੀ ਉਹਨਾਂ ਮੂਹਰੇ ਮੇਰੀ ਇਮੇਜ ਬਣੀ ਹੋਊਗੀ ਵੀ ਇਹਦੀ ਵਾਈਫ ਬਾਹਰ ਬੈਠੀ ਹੈ, 9 ਮਹੀਨੇ ਦਾ ਬੱਚਾ ਬਾਹਰ ਬੈਠਾ। ਕਿਸੇ ਨੂੰ ਆਪਣਾ ਬੱਚਾ ਪਿਆਰਾ ਨਹੀਂ? ਮੈਂ ਲੋਕਾਂ ਦੇ ਚੁੱਕ ਕੇ ਦਵਾਈਆਂ ਦਵਾਨਾ ਫਿਰਦਾ, ਐਡਮਿਸ਼ਨਾਂ ਕਰਾਉਣਾ ਫਿਰਦਾ, ਮੇਰਾ ਆਪਣਾ ਬਾਹਰ ਬੈਠਾ ਥੜੀ ਤੇ। ਜੇ ਇੱਥੇ ਕੋਈ ਨੁਕਸਾਨ ਹੋ ਗਿਆ ਫਿਰ ਕੌਣ ਜ਼ਿੰਮੇਵਾਰ ਹੈ? ਪ੍ਰਸ਼ਾਸਨ ਜ਼ਿੰਮੇਵਾਰ ਹੈ। ਅਸੀਂ ਲਿਖਾਇਆ ਹੋਇਆ, ਕੋਈ ਗੱਲ ਨਹੀਂ।
ਮੈਡਮ, Honey Sethi ਜੀ ਦਾ ਕਹਿਣਾ ਹੈ ਕਿ ਜਦੋਂ ਅਸੀਂ ਸਵਾਲ ਕੀਤਾ ਕਿ ਤੁਸੀਂ ਕਿਹਾ ਸੀ ਕਿ ਮੈਨੂੰ ਇੱਕ ਵਾਰ ਵੀ ਬੁਲਾਇਆ ਨਹੀਂ, ਮੇਰੇ ਬੱਚੇ ਨੂੰ ਨਹੀਂ ਬੁਲਾਇਆ, ਤਾਂ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਆਪਣੀ ਦੁਕਾਨ ਹੈ, ਜਦ ਮੈਂ ਉਹਨਾਂ ਦਾ ਹਸਬੈਂਡ ਆ, ਆਪਣੀ ਗੱਦੀ ਤੇ ਆ ਕੇ ਨਹੀਂ ਬੈਠੇ, ਬਾਹਰ ਬੈਠ ਕੇ ਜਿਹੜਾ ਇਹਨਾਂ ਦੇ ਵੱਲੋਂ ਜਲੂਸ ਕੱਢਿਆ ਜਾ ਰਿਹਾ। ਕੀ ਕਹਿਣਾ ਚਾਹੋਗੇ ਤੁਸੀਂ?
ਇਹਨਾਂ ਨੇ ਹੁਣ ਕਹਿ ਰਹੇ ਆ ਤੁਹਾਨੂੰ ਵੀ ਆਪਣੀ ਦੁਕਾਨ ਦੇ ਅੰਦਰ ਨਹੀਂ ਆ ਕੇ ਬੈਠੀ। 5 ਮਈ ਦੀ ਰਿਕਾਰਡਿੰਗ ਵੀਡੀਓ ਹੈਗੀ ਹੈ, ਚਾਹੇ ਇਹਨਾਂ ਦੇ ਪੇਜ ਤੇ ਤੁਸੀਂ ਖੋਲ ਕੇ ਦੇਖਣਾ। ਇਹਨਾਂ ਨੇ ਖੁਦ ਗੜਕ ਕੇ ਕਿਹਾ ਸੀਗਾ ਬਈ ਇੱਥੇ ਨਹੀਂ ਇਹਦਾ ਕੋਈ ਹੱਕ ਨਹੀਂ ਆ। ਆਪਾਂ 5 ਮਈ ਨੂੰ ਆਉਣਾ ਸੀ, ਮੇਰਾ ਬ੍ਰਦਰ ਐਡਮਿਟ ਸੀਗਾ, ਅਸੀਂ ਆ ਨਹੀਂ ਪਾਏ ਤੇ ਮੇਰਾ ਬੇਟਾ ਵੀ ਥੋੜਾ ਬਿਮਾਰ ਸੀਗਾ ਤੇ ਤਾਂ ਨਹੀਂ ਆ ਪਾਏ, ਨਹੀਂ ਤੇ 5 ਮਈ ਦਾ ਟਾਈਮ ਸੀਗਾ, ਅਸੀਂ ਆਉਣਾ ਸੀਗਾ। ਤੇ ਇਹਦੀ ਮੰਮੀ ਦਾ ਬਰਥਡੇ ਸੀਗਾ ਤੇ ਇੱਥੇ ਬਰਥਡੇ ਸੈਲੀਬ੍ਰੇਟ ਕਰ ਰਹੇ ਸੀ, ਨਾਲ ਵੀਡੀਓ 'ਚ ਕਹਿ ਰਹੇ ਸੀ। ਅੱਜ ਕਿਸੇ ਨੇ ਟਾਈਮ ਪਾਇਆ ਸੀਗਾ, ਕੋਈ ਕਹਿੰਦਾ ਸੀ ਵੀ ਅਸੀਂ ਦੁਕਾਨ ਤੇ ਆਵਾਂਗੇ, ਆ ਕੇ ਦਿਖਾਉਣ, ਇੱਥੇ ਕਿਸੇ ਦੇ ਨਾਮ ਕੁਝ ਨਹੀਂ ਹੈਗਾ ਵੀ ਇੱਥੇ ਕੋਈ ਆ ਕੇ
ਸੋ ਪਰ ਮਨਿੰਦਰ ਸਿੰਘ ਜੀ ਦੇ ਵੱਲੋਂ ਤਾਂ 7 ਮਈ ਨੂੰ ਜਿਹੜੀ ਵੀਡੀਓ ਪਾ ਦਿੱਤੀ ਗਈ ਸੀ, ਕਿਉਂਕਿ Honey Sethi ਨੇ ਇੱਕ ਵੀਡੀਓ ਪਾਈ ਸੀ ਕਿ 11 ਮਈ ਨੂੰ, 11 ਤਰੀਕ ਤੱਕ ਜਿਹੜਾ ਮੈਂ ਸਬਰ ਕਰੂੰਗਾ, ਨਹੀਂ ਤਾਂ ਜਿਹੜੀ ਉਹਨਾਂ ਨੇ ਵੀਡੀਓ ਪਾਈ ਸੀ ਉਹ ਤੁਸੀਂ ਵੀ ਦੇਖੀ ਹੋਏਗੀ। ਪਰ ਉਸ ਤੋਂ ਬਾਅਦ 2 ਮਹੀਨੇ ਦਾ ਜਿਹੜਾ ਸਮਾਂ ਦਿੱਤਾ ਗਿਆ ਸੀ, ਪਰ ਫਿਰ ਦੁਬਾਰਾ ਇੱਥੇ ਆ ਕੇ ਦੁਕਾਨ ਦੇ ਬਾਹਰ ਬੈਠਣ ਦੀ ਕੀ ਜ਼ਰੂਰਤ ਪੈ ਗਈ?
ਉਹ ਵਿੱਚ ਗੱਲ ਹੋਈ ਸੀਗੀ ਮੇਰੇ ਬ੍ਰਦਰ ਦੀ, ਵੱਡੇ ਵੀਰੇ ਦੀ, ਪ੍ਰਿੰਕਲ ਵੀਰੇ ਦੀ, ਮਨਿੰਦਰ ਵੀਰੇ ਨਾਲ ਕਿ 2 ਮਹੀਨੇ ਉਹ ਨਹੀਂ ਮੰਨਦੀ ਪਈ ਏਕਮ, ਕਿਉਂਕਿ ਹੋਰ ਕੁਝ ਹੁੰਦਾ ਚਲੋ ਮੰਨ ਲੈਂਦੀ। ਉਹ ਮੇਰਾ ਜਿਹੜਾ ਬੇਟਾ ਹੈ 10 ਸਾਲ ਦਾ, ਜਿਹੜਾ ਇਹਨਾਂ ਕੋਲ ਹੈ, ਅਸੀਂ ਰਹਿ ਸਕਦੇ ਹਾਂ। ਮੇਰੇ ਬ੍ਰਦਰ ਨੇ ਵੀ ਕਿਹਾ ਤੁਸੀਂ ਰਹਿ ਸਕਦੇ ਹੋ, ਬਟ ਇੱਕ ਮਾਂ ਨਹੀਂ 2 ਮਹੀਨੇ ਰਹਿ ਸਕਦੀ, ਉਹਨੂੰ ਬੱਚਾ ਤਾਂ ਦਵਾਓ ਜਾਂ ਬੱਚਾ ਮਿਲਵਾਓ। ਬਟ ਇਹਨਾਂ ਨੇ ਉਹ ਗੱਲ ਨੂੰ ਹੋ ਗਿਆ ਹਫਤਾ ਹੋ ਗਿਆ, ਹਫਤੇ ਤੋਂ ਉੱਤੇ ਹੀ ਹੋ ਗਿਆ ਹੋਣਾ, ਹਲੇ ਤੱਕ ਮੇਰਾ ਬੇਟਾ ਮੈਨੂੰ ਮਿਲਵਾਇਆ ਨਹੀਂ। ਇਸ ਕਰਕੇ ਅੱਜ ਮੈਂ ਮਜਬੂਰਨ ਇੱਥੇ ਆ ਕੇ ਬੈਠੀ ਹਾਂ ਕਿ ਮੇਰਾ ਬੇਟਾ ਮੇਰੇ ਕੋਲ ਆਵੇ।
ਸੋ ਪ੍ਰਾਪਰਟੀ ਦੀ ਵੀ ਗੱਲ ਕੀਤੀ ਜਾ ਰਹੀ ਹੈ, ਉਹਨਾਂ ਦਾ ਕਹਿਣਾ ਕਿ ਦੁਕਾਨ ਦੀ ਜਿਹੜੀ ਮੰਗ ਕੀਤੀ ਜਾ ਰਹੀ ਹੈ।
ਹਾਂਜੀ, ਪਹਿਲਾਂ ਮੇਰੇ ਨਾਮ ਸੀਗਾ ਸਾਰਾ ਐਗਰੀਮੈਂਟ, ਫਿਰ ਇਹਨਾਂ ਨੇ ਵੀਡੀਓ 'ਚ ਕਿਹਾ ਵੀ
ਉਹਨਾਂ ਦਾ ਕਹਿਣਾ ਕਿ ਜੇ ਐਗਰੀਮੈਂਟ ਤੁਹਾਡੇ ਨਾਮ ਹੈ ਤਾਂ ਪੇਸ਼ ਕਰੋ।
ਹਾਂਜੀ, ਐਗਰੀਮੈਂਟ ਇਹਨਾਂ ਕੋਲ ਹੈ ਸਾਰੇ, ਇਹਨਾਂ ਨੇ ਖੁਦ ਮੇਰੇ ਸਾਈਨ ਕਰਵਾਏ ਸੀਗੇ, ਸਾਰਾ ਨਾਮ ਸੀਗਾ ਮੇਰੇ। ਫਿਰ ਜਿਹੜੀ ਮੈਂ ਉਹੀ ਕਹਿ ਰਹੀ 5 ਮਈ ਵੀਡੀਓ ਪਾਈ ਵੀ ਇੱਥੇ ਆ ਕੇ ਦਿਖਾਵੇ, ਤੇ ਇਹਨਾਂ ਨੇ ਕਹਿਤਾ ਸੀਗਾ ਬਈ ਕੋਈ ਇਹਦੇ ਨਾਮ ਨਹੀਂ ਹੈ, ਮੈਂ ਕਿਸੇ ਹੋਰ ਦੇ ਨਾਮ ਕਰ।